ਦੁਖ ਹਰਣੰ ਉਚਰਣੰ ਨਾਮ ਕੀਰਤਨ ਹੈ। ਦਇਆਲ ਪੁਰਖ ਭਗਵਾਨ ਹੈ, ਨਾਨਕ ਲਿਪਤ ਨਾ ਮਾਇਆ। ਦਇਆ ਕਰਣੰ ਦੁਖ ਹਰਣੰ ਉਚਰਣੰ ਨਾਮ ਕੀਰਤਨ ਹੈ। ਦਇਆਲ ਪੁਰਖ ਭਗਵਾਨ ਹੈ, ਨਾਨਕ ਲਿਪਤ ਨਾ ਮਾਇਆ। ਪਾਹੇ ਬਲੰਦੜੀ ਬੁਝ ਗਈ, ਰਖੰਦੜੋ ਪ੍ਰਭ ਆਪ। ਜਿਨ ਉਪਾਈ ਮੇਦਨੀ, ਨਾਨਕ ਸੋ ਪ੍ਰਭ ਜਾਪ। ਪੌੜੀ। ਜਾ ਪ੍ਰਭ ਭਏ ਦਿਆਲ, ਨਾ ਵਿਆਪੈ ਮਾਇਆ। ਕੋਟ ਅਘਾਹ ਗਏ ਨਾਸ, ਹਰ ਇਕ ਧਿਆਇਆ। ਨਿਰਮਲ ਭਏ ਸਰੀਰ, ਜਨ ਧੂਰੀ ਨਾਇਆ। ਮਨ ਤਨ ਭਏ ਸੰਤੋਖ, ਪੂਰਨ ਪ੍ਰਭ ਪਾਇਆ। ਤਰੇ ਕੁਟੰਬ ਸੰਗ ਲੋਗ ਕੁਲ ਸਵਾਇਆ। ਤਰੇ ਕੁਟੰਬ ਸੰਗ ਲੋਗ ਕੁਲ ਸਵਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਕਿਰਪਾ ਕੀਤੀ ਹੈ ਪਾਤਸ਼ਾਹ ਜੀ ਨੇ ਅੰਮ੍ਰਿਤ ਵੇਲੇ ਦਾ ਇਹ ਸਮਾਂ ਸਫਲਾ ਕਰਨ ਦਾ ਸੁਭਾਗ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤਾ ਹੈ। ਸਤਿਗੁਰੂ ਜੀ ਜਪਜੀ ਸਾਹਿਬ ਦੇ ਅੰਦਰ ਹੁਕਮ ਕਰਦੇ ਨੇ, ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਅੰਮ੍ਰਿਤ ਵੇਲਾ ਜਿਹੜਾ ਨਾ, ਸਤਿਗੁਰੂ ਜੀ ਕਹਿੰਦੇ ਪਰਮੇਸ਼ਰ ਦੀ ਸਿਫਤ ਸਲਾਹ ਕਰਨ ਦਾ ਸਮਾਂ ਹੈ। ਅੰਮ੍ਰਿਤ ਵੇਲੇ ਜਾਗ ਕੇ ਪਰਮੇਸ਼ਰ ਦੀ ਯਾਦ ਵਿੱਚ ਜੁੜਨਾ। ਅੰਮ੍ਰਿਤ ਵੇਲਾ ਸਤਿਗੁਰਾਂ ਨੇ ਬਖਸ਼ਿਸ਼ ਕੀਤਾ ਵੱਡੇ ਭਾਗਾਂ ਵਾਲਿਆਂ ਨੂੰ ਕਿ ਉਹ ਅੰਮ੍ਰਿਤ ਵੇਲੇ ਉੱਠਣ, ਇਸ਼ਨਾਨ ਕਰਨ ਤੇ ਪਰਮੇਸ਼ਰ ਦੀ ਯਾਦ ਵਿੱਚ ਜੁੜਨ। ਸਤਿਗੁਰੂ ਜੀ ਬਾਣੀ ਵਿੱਚ ਕਹਿੰਦੇ, ਇੱਕ ਸੁੱਤੇ ਰਹਿੰਦੇ ਨੇ ਤੇ ਇਕਨਾਂ ਨੂੰ ਜਿਨ੍ਹਾਂ ਤੇ ਸਤਿਗੁਰਾਂ ਦੀ ਬਖਸ਼ਿਸ਼ ਹੁੰਦੀ ਹੈ, ਉਹਨਾਂ ਨੂੰ ਅੰਮ੍ਰਿਤ ਵੇਲੇ ਜਾਗਣ ਦਾ ਸਤਿਗੁਰੂ ਉਦਮ ਚਾਉ ਬਖਸ਼ਿਸ਼ ਕਰਦੇ ਨੇ। ਫਿਰ ਸਤਿਗੁਰੂ ਜੀ ਕਹਿੰਦੇ, ਜੇ ਬੰਦਗੀ ਕਰੇਗਾ ਨਾ ਤੇ ਕੋਈ ਵੀ ਦੁੱਖ ਕਲੇਸ਼ ਤੇਰੇ ਨੇੜੇ ਨਹੀਂ ਆਉਣਾ। ਝਾਲਾਂਗੇ ਉਠ ਨਾਮ ਜਪ ਨਿਸਵਾਸਰ ਆਰਾਧ, ਕਾਰਾ ਤੁਝੇ ਨਾ ਵਿਆਪਈ ਨਾਨਕ ਮਿਟੇ ਉਪਾਦ। ਆਧ ਵਿਆਧ ਉਪਾਦ ਤਿੰਨਾਂ ਤਾਪਾਂ ਦਾ ਨਾਸ ਹੁੰਦਾ ਹੈ ਜੇ ਬੰਦਗੀ ਕਰਦੇ ਹਾਂ।
ਹੁਣ ਜਦੋਂ ਅਸੀਂ ਇੱਧਰ ਧਿਆਨ ਮਾਰਦੇ ਹਾਂ ਤੇ ਇਹਦੇ ਵਿੱਚ ਨਾ ਕੁਝ ਚੀਜ਼ਾਂ ਦੀ ਜ਼ਰੂਰੀ ਲੋੜ ਹੁੰਦੀ ਹੈ। ਜਿਵੇਂ ਰਾਤ ਨੂੰ ਸੌਣ ਤੋਂ ਪਹਿਲਾਂ ਜਦੋਂ ਪ੍ਰਸ਼ਾਦਾ ਛਕਣਾ ਹੈ, ਤੇ ਜੇ ਸਾਨੂੰ ਜਿੰਨੀ ਭੁੱਖ ਆ ਨਾ, ਉਸ ਤੋਂ ਇੱਕ ਅੱਧ ਰੋਟੀ ਘੱਟ ਖਾਈਏ, ਥੋੜ੍ਹਾ ਖਾਵਾਂਗੇ ਤੇ ਰਾਤ ਨੂੰ ਬੜੇ ਆਰਾਮ ਦੇ ਨਾਲ ਜਾਗ ਆ ਜਾਂਦੀ। ਕਈ ਵਾਰ ਦੇਖਿਆ ਹੋਣਾ ਨਾ ਵੀ ਅਸੀਂ ਕਿਤੇ ਕੋਈ ਢਿੱਲ ਮੱਠ ਹੋਵੇ ਸਰੀਰ ਨੂੰ ਤੇ ਖਾਣਾ ਘੱਟ ਖਾਈਏ ਤੇ ਰਾਤ ਨੂੰ ਕਈ ਵਾਰ ਜਾਗ ਆਉਂਦੀ ਹੈ। ਜਿਹੜਾ ਅੰਨ ਹੈ ਸੁਸਤੀ ਲਿਆਉਂਦਾ ਹੈ, ਘੱਟ ਖਾਵਾਂਗੇ ਤੇ ਰਾਤ ਨੂੰ। ਦੂਸਰੀ ਗੱਲ, ਟਾਈਮ ਦੇ ਨਾਲ ਸੌਣਾ। ਜੇ ਅੱਧੀ ਰਾਤ ਤੱਕ ਆਪਾਂ 2-2 3-3 ਵਜੇ ਤੱਕ ਮੋਬਾਇਲ ਦੇਖਦੇ ਰਵਾਂਗੇ, ਫਿਰ ਤੇ ਜਾਗ ਕਿੱਥੇ ਆਉਣੀ ਹੈ? ਤੇ ਜੇ ਆਪਾਂ ਟਾਈਮ ਦੇ ਨਾਲ ਆਰਾਮ ਕਰਦੇ ਹਾਂ ਤੇ ਤੜਕੇ ਸਹੀ ਉਸੇ ਟਾਈਮ 'ਤੇ ਜਾਗ ਆ ਜਾਂਦੀ ਹੈ। ਤੀਸਰੀ ਗੱਲ, ਆਪਾਂ ਸਤਿਗੁਰੂ ਜੀ ਦੇ ਚਰਨਾਂ 'ਚ ਅਰਦਾਸ ਕਰਕੇ ਸੌਂਦੇ ਹਾਂ। ਅਰਦਾਸ ਕਰੀਏ, ਪਾਤਸ਼ਾਹ ਕਿਰਪਾ ਕਰਿਓ, ਚਾਰ ਪਹਿਰ ਰੈਣ ਸੁਖ ਆਨੰਦ ਦੀ ਬਤੀਤ ਹੋਏ ਤੇ ਅੰਮ੍ਰਿਤ ਵੇਲੇ ਜਾਗਣ ਦਾ ਉਦਮ ਬਖਸ਼ੋ। ਫਿਰ ਸਤਿਗੁਰੂ ਪਾਤਸ਼ਾਹ ਅੰਮ੍ਰਿਤ ਵੇਲੇ ਜਗਾਉਂਦੇ ਆ ਸਿੱਖ ਨੂੰ। ਜੇ ਆਪਾਂ ਇਹਨਾਂ ਹੁਣ ਕਿਸੇ ਵਿਆਹ ਸ਼ਾਦੀ ਚਲੇ ਗਏ ਤੇ ਉੱਥੋਂ 2 ਵਜੇ 3 ਵਜੇ ਆਏ, ਤੇ ਇੱਕ ਦਿਨ ਜੇ ਸਾਡਾ ਅੰਮ੍ਰਿਤ ਵੇਲੇ ਦਾ ਸਮਾਂ ਖੁੰਝ ਗਿਆ ਨਾ, ਤੇ ਹਫ਼ਤਾ ਭਰ ਫਿਰ ਉਹ ਸੈੱਟ ਨਹੀਂ ਬੈਠਦਾ। ਭਾਈ ਮਰਦਾਨਾ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਕੋਲ ਬੈਠਾ ਸੀ ਤੇ ਲੰਮਾ ਪੈ ਗਿਆ, ਨੀਂਦ ਆ ਗਈ, ਸਤਿਗੁਰੂ ਜੀ ਬੈਠੇ ਨੇ। ਜਦੋਂ ਇੱਕਦਮ ਜਾਗਿਆ ਨਾ ਨੀਂਦ ਚੋਂ ਤੇ ਉੱਠ ਕੇ ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ ਕਿਹਾ। ਸਤਿਗੁਰੂ ਜੀ ਕਹਿਣ ਲੱਗੇ, ਮਰਦਾਨਿਆ ਕੀ ਗੱਲ ਹੈ, ਕਾਹਦਾ ਸ਼ੁਕਰ ਕਰ ਰਹੇ ਹੈ? ਕਹਿਣ ਲੱਗਾ, ਪਾਤਸ਼ਾਹ ਮੈਂ ਜਦੋਂ ਸੁੱਤਾ ਸੀ ਨਾ ਤੇ ਉਦੋਂ ਸ਼ਬਦ ਪੜ੍ਹਦਾ ਹੋਇਆ ਮੈਂ ਸੌਂ ਗਿਆ, ਮੈਨੂੰ ਨੀਂਦ ਆ ਗਈ ਗੁਰਬਾਣੀ ਦਾ ਸ਼ਬਦ ਪੜ੍ਹਦੇ, ਤੇ ਮੈਂ ਸ਼ੁਕਰ ਉਸ ਪਰਮੇਸ਼ਰ ਦਾ ਕਰਦਾ ਸੀ, ਮੈਨੂੰ ਜਾਗ ਆਈ ਨਾ ਉਦੋਂ ਵੀ ਉਹੀ ਸ਼ਬਦ ਚੱਲ ਰਿਹਾ ਸੀ। ਮੇਰਾ ਜਿਹੜੀ ਸੁਰਤੀ ਸੀ ਨਾ, ਗੁਰੂ ਉਪਦੇਸ਼ ਨਾਲ ਜੁੜਿਆ ਸੁੱਤਾ ਸੀ ਮੈਂ, ਤੇ ਜਦੋਂ ਜਾਗ ਆਈ ਉਦੋਂ ਵੀ ਉਹੀ ਸ਼ਬਦ ਚੱਲ ਰਿਹਾ ਸੀ। ਤੁਸੀਂ ਕਈ ਵਾਰ ਦੇਖਿਓ, ਜੇ ਤੁਸੀਂ ਕਿਤੇ ਵਾਹਿਗੁਰੂ ਵਾਹਿਗੁਰੂ ਕਰਦੇ ਹੋਏ ਤੁਹਾਨੂੰ ਨੀਂਦ ਆ ਗਈ ਜਾਂ ਕੋਈ ਸ਼ਬਦ ਪੜ੍ਹਦੇ ਨੀਂਦ ਆ ਗਈ, ਉਹੀ ਚੀਜ਼ ਸੁੱਤੇ ਪਿਆ ਵੀ ਦਿਮਾਗ 'ਤੇ ਘੁੰਮਦੀ ਰਹਿਣੀ।
ਇਸ ਕਰਕੇ ਆਪਾਂ ਕੀਰਤਨ ਸੋਹਿਲੇ ਦਾ ਪਾਠ ਕਰਕੇ ਸੌਂਦੇ ਹਾਂ ਨਾ ਕਿ ਪਾਤਸ਼ਾਹ ਕਿਰਪਾ ਕਰਿਓ, ਕਿਉਂਕਿ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਪੰਜ ਦੂਤ ਜਿਹੜੇ ਹੈ, ਉਹਨਾਂ ਦਾ ਸਖਤ ਸਾਡੇ ਤੇ ਪਹਿਰਾ ਲੱਗਿਆ ਹੋਇਆ ਵੀ ਕਦੋਂ ਸਮਾਂ ਮਿਲੇ ਤੇ ਵਾਰ ਕਰ ਦਈਏ। ਉਹਨਾਂ ਵਿੱਚੋਂ ਦੋ ਜਿਹੜੇ ਆ ਨਾ, ਕਾਮ ਤੇ ਕ੍ਰੋਧ, ਇਹ ਦੋ ਬਹੁਤ ਗੁਰਬਾਣੀ ਦੇ ਵਿੱਚ ਕਈ ਥਾਈਂ ਇਹਨਾਂ ਦਾ ਵਰਣਨ ਕੀਤਾ ਹੈ। ਕਾਮ ਕ੍ਰੋਧ ਨਗਰ ਵੋ ਭਰਿਆ, ਮਿਲ ਸਾਧੂ ਖੰਡਲ ਖੰਡਾਹੇ। ਵੈਸੇ ਤਾਂ ਵਿਕਾਰਾਂ ਨਾਲ ਅੰਦਰ ਸਾਰਾ ਭਰਿਆ ਹੋਇਆ ਹੈ, ਪਰ ਕਾਮ ਕ੍ਰੋਧ ਜਿਹੜਾ ਨਾ, ਇਹ ਦੋ ਇੱਕ ਬਹੁਤ ਭਿਆਨਕ ਦੂਤ ਨੇ, ਚੰਡਾਲ, ਜਿਨ੍ਹਾਂ ਨੂੰ ਚੰਡਾਲ ਵੀ ਕਿਹਾ ਹੈ। ਤੇ ਇਹਨਾਂ ਦੋਵਾਂ ਤੋਂ ਬਚਣ ਦੇ ਵਾਸਤੇ ਇੱਕੋ ਇੱਕ ਯਤਨ ਹੈ, ਪਰਮੇਸ਼ਰ ਦੀ ਬੰਦਗੀ। ਹੁਣ ਕ੍ਰੋਧ ਚ ਆਇਆ ਮਨੁੱਖ ਕਈ ਵਾਰ ਆਪਣੇ ਘਰ ਦੇ ਕਿਸੇ ਜੀਵ ਦਾ ਵੀ ਕਤਲ ਕਰ ਦਿੰਦਾ ਹੈ, ਪਰ ਬਾਅਦ ਚ ਭਾਵੇਂ ਪਛਤਾਵਾ ਕਰਨਾ ਪੈਂਦਾ ਉਹਨੂੰ ਵੀ ਮੈਂ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਸੀ ਮੈਨੂੰ। ਕ੍ਰੋਧ 'ਚ ਆਇਆ ਮਨੁੱਖ ਕਿਸੇ ਦਾ ਨੁਕਸਾਨ ਕਰ ਦਿੰਦਾ ਹੈ, ਪਰ ਬਾਅਦ 'ਚ ਭਾਵੇਂ ਉਹ ਸੋਚਦਾ ਹੈ ਵੀ ਮੈਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ, ਬਾਅਦ ਦਾ ਪਛਤਾਵੇ ਦਾ ਕੋਈ ਫਾਇਦਾ ਨਹੀਂ ਹੁੰਦਾ। ਇਸੇ ਤਰ੍ਹਾਂ ਕਾਮ ਵਾਸ਼ਨਾਵਾਂ ਜਿਹੜੀਆਂ, ਇਹ ਮਨੁੱਖ ਨੂੰ ਇਹੋ ਜਿਹੇ ਨੀਵੇਂ ਥਾਂ 'ਤੇ ਲਿਜਾ ਕੇ ਸੁੱਟਦੀਆਂ, ਜਿੱਥੋਂ ਨਾ ਉਹ ਉੱਠ ਸਕੇ ਤੇ ਨਾ ਉੱਥੋਂ ਕੋਈ ਉਹਨੂੰ ਉਠਾ ਸਕੇ। ਜੇ ਤਾਂ ਕਿਤੇ ਗੁਰੂ ਦੀ ਕਿਰਪਾ ਹੋ ਗਈ, ਸਤਿਗੁਰੂ ਜੀ ਕਿਰਪਾ ਕਰ ਦੇਣ ਤੇ ਉਹ ਮਨੁੱਖ ਭਲੇ ਪਾਸੇ ਲੱਗ ਜਾਵੇ, ਨਹੀਂ ਤਾਂ ਫਿਰ ਕਾਮ ਦੇ ਇਸ ਖਾਤੇ ਵਿੱਚ ਡਿੱਗਿਆ ਹੋਇਆ ਮਨੁੱਖ ਹੌਲੀ ਹੌਲੀ ਉਸੇ ਪਾਸੇ ਨੂੰ ਤੁਰਿਆ ਜਾਂਦਾ ਹੈ ਤੇ ਇੱਕ ਦਿਨ ਆਪਣੀ ਜ਼ਿੰਦਗੀ ਤਬਾਹ ਕਰ ਲੈਂਦਾ ਹੈ। ਹੁਣ ਸਤਿਗੁਰੂ ਜੀ ਨੇ ਸਿੱਖ ਨੂੰ ਦੋ ਚੀਜ਼ਾਂ ਬਖਸ਼ਿਸ਼ ਕੀਤੀਆਂ ਨੇ। ਉਹ ਕੀ ਨੇ? ਉਹ ਹੈਗਾ ਸ਼ੁਕਰਾਨਾ ਤੇ ਉੱਚੀ ਸੋਚ। ਇੱਕ ਆਪਣੀ ਮੱਤ ਜਿਹੜੀ ਹੈ, ਉਹ ਸੋਚ, ਉਹਦੇ ਵਿਚਾਰ ਜਿਹੜੀ ਆਪਣੀ ਉੱਚੀ ਰੱਖਣੀ ਹੈ, ਤੇ ਦੂਸਰੀ ਗੱਲ ਸ਼ੁਕਰਾਨਾ ਕਰਨਾ ਹੈ ਸਤਿਗੁਰੂ ਜੀ ਦਾ। ਹੁਣ ਆਪਾਂ ਦੇਖਦੇ ਹਾਂ ਨਾ, ਕਈ ਵਾਰ ਕੋਈ ਬੱਚਾ ਖੇਡਾਂ ਵਿੱਚ ਗਿਆ ਹੈ ਤੇ ਉਹ ਉੱਥੋਂ ਟਰੋਫੀ ਲੈ ਕੇ ਆਉਂਦਾ ਹੈ ਤੇ ਰਿਸ਼ਤੇਦਾਰ ਸਾਕ ਸੰਬੰਧੀ ਆਉਂਦੇ ਆ ਮਿਲਣ ਵਾਸਤੇ, ਉਹ ਕਹਿੰਦੇ, "ਵਾਹ ਵੀ ਵਾਹ, ਆਪਣਾ ਬੇਟਾ ਟਰੋਫੀ ਜਿੱਤ ਕੇ ਆਇਆ", ਵਧਾਈਆਂ ਦਿੰਦੇ ਨੇ।
ਜਿਹੜਾ ਬੰਦਾ ਤੇ ਸ਼ੁਕਰਾਨਾ ਕਰਨ ਵਾਲਾ ਹੈ, ਉਹ ਤੇ ਇਹ ਗੱਲ ਕਹਿੰਦਾ ਵੀ ਸਤਿਗੁਰੂ ਜੀ ਨੇ ਕਿਰਪਾ ਕੀਤੀ ਹੈ ਭਾਈ, ਅਸੀਂ ਕੌਣ ਸੀ, ਇਹ ਬੱਚੇ 'ਚ ਕੀ ਤਾਕਤ ਸੀ ਵੀ ਇਹ ਟਰੋਫੀ ਜਿੱਤ ਜਾਂਦਾ। ਇਹ ਕਲਗੀਆਂ ਵਾਲੇ ਪਾਤਸ਼ਾਹ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ, ਉਹਨਾਂ ਨੇ ਸਿਰ 'ਤੇ ਹੱਥ ਰੱਖਿਆ ਤੇ ਸਾਡਾ ਬੱਚਾ ਅੱਜ ਟਰੋਫੀ ਦਾ ਮਾਲਕ ਬਣਿਆ। ਇਹ ਹੈ ਸ਼ੁਕਰਾਨਾ। ਜਿਹਨੂੰ ਇਹ ਵਿਸ਼ਵਾਸ ਹੈ ਨਾ, ਕਰੇ ਕਰਾਏ ਆਪੇ ਆਪ ਮਾਨਸ ਕੇ ਕਿਛ ਨਾਹੀ ਹੱਥ, ਉਹ ਸ਼ੁਕਰਾਨਾ ਕਰਦਾ ਹੈ। ਤੇ ਜਿਹੜਾ ਮਨੁੱਖ ਸ਼ੁਕਰਾਨਾ ਨਹੀਂ ਕਰਦਾ, ਉਹ ਕੀ ਕਹੂਗਾ? ਜਦੋਂ ਕਿਸੇ ਨੇ ਵਧਾਈ ਦਿੱਤੀ ਵੀ ਤੁਹਾਡਾ ਬੱਚਾ ਟਰੋਫੀ ਦਾ, ਉਹ ਕਹਿੰਦਾ ਟਰੋਫੀ ਆਉਣੀ ਸੀ, ਸਾਰਾ ਸਾਰਾ ਦਿਨ ਮਿਹਨਤ ਕਰਦਾ ਸੀ, ਸਾਰਾ ਦਿਨ ਗਰਾਊਂਡ 'ਚ ਉੱਥੇ ਰੇਸਾਂ ਲਾਉਂਦਾ ਸੀ, ਸਾਰਾ ਦਿਨ ਹਾਕੀ ਖੇਡਦਾ ਸੀ, ਫੁੱਟਬਾਲ ਖੇਡਦਾ ਸੀ, ਪੂਰਾ ਪੂਰਾ ਦਿਨ ਇਹਦਾ ਇਸ ਪਾਸੇ ਹੋ ਜਾਂਦਾ ਸੀ, ਤਾਂ ਹੀ ਟਰੋਫੀ ਆਈ। ਉਹ ਸ਼ੁਕਰਾਨਾ ਨਹੀਂ ਕਰਦਾ। ਪਰ ਅਸੀਂ ਇਹ ਕਦੇ ਸੋਚਿਆ ਹੈ ਵੀ ਜੇ ਉਹ ਮਾਲਕ ਚਾਹੇ, ਭਾਵੇਂ ਅਸੀਂ ਕਿੰਨੀ ਮਿਹਨਤ ਕਰੀ ਜਾਈਏ, ਤੇ ਉਹ ਜੇ ਕੁਛ ਦੇਣਾ ਚਾਹੁੰਦਾ ਹੈ ਤੇ ਉਹ ਦੇ ਵੀ ਸਕਦਾ, ਤੇ ਜੇ ਨਾ ਦੇਣਾ ਚਾਹੇ ਤੇ ਧੱਕੇ ਨਾਲ ਅਸੀਂ ਉਹ ਤੋਂ ਲੈ ਨਹੀਂ ਸਕਦੇ। ਕਿਸੇ ਦੇ ਖੇਤ ਵਿੱਚ ਨਾ ਚੰਗੀ ਫਸਲ ਹੋਈ ਤੇ ਗੁਆਂਢੀ ਨੇ ਆ ਕੇ ਕਹਿ ਤਾ, ਕਹਿਣ ਲੱਗਾ, ਯਾਰ ਤੇਰੀ ਤਾਂ 5 ਕਿੱਲਿਆਂ ਦੇ ਵਿੱਚੋਂ ਵੀ 10 ਕਿੱਲਿਆਂ ਜਿੰਨੀ ਕਣਕ ਨਿਕਲੀ ਹੈ। ਹੁਣ ਜਿਹਨੇ ਤੇ ਸ਼ੁਕਰਾਨਾ ਕਰਨਾ ਸੀ, ਉਹਨੇ ਤੇ ਕਿਹਾ ਵੀ ਸਤਿਗੁਰੂ ਜੀ ਦੀ ਕਿਰਪਾ ਭਾਈ, ਜੇ ਉਹ ਬਾਰਿਸ਼ ਪਾਈ ਉਹਨੇ, ਹਨੇਰੀਆਂ ਤੋਂ ਬਚਾਇਆ ਤੇ ਫਸਲ ਵਧੀਆ ਹੋ ਗਈ, ਕਿਉਂਕਿ ਮੀਂਹ ਮਾਲਕ ਦੇ ਹੱਥ ਹੈ। ਤੇ ਜਿਹਨੇ ਸ਼ੁਕਰਾਨਾ ਨਹੀਂ ਕਰਨਾ, ਜਿਹਨੂੰ ਸ਼ੁਕਰਾਨੇ ਵੱਲ ਧਿਆਨ ਹੀ ਨਹੀਂ, ਉਹ ਕਹਿੰਦਾ ਬੜੀ ਕੀਮਤੀ ਖਾਦ ਪਾਈ, ਬੜੀ ਨਿਗਰਾਨੀ ਰੱਖੀ, ਬੜੀ ਮਿਹਨਤ ਕੀਤੀ ਹੈ, ਤਾਂ ਜਾ ਕੇ ਕਣਕ ਨਿਕਲੀ। ਦੇਖੋ, ਦੋਨੋਂ ਪੱਖ ਬਰਾਬਰ ਨੇ। ਪਰ ਜੇ ਅਸੀਂ ਇਹ ਸੋਚੀਏ ਵੀ ਅਸੀਂ ਖਾਦ ਵੀ ਚੰਗੀ ਪਾਤੀ, ਬੀਜ ਵੀ ਚੰਗਾ ਪਾਤਾ, ਉਹਦੇ ਰਖਵਾਲੀ ਵੀ ਕਰ ਲਈ, ਤੇ ਪੱਕੀ ਹੋਈ ਫਸਲ ਤੇ ਗੜੇ ਪੈ ਜਾਵੇ ਤੇ ਫਸਲ ਬਿਲਕੁਲ ਤਬਾਹ ਹੋ ਜੇ, ਤੇ ਫਿਰ ਸਾਡੀ ਖਾਦ ਪਾਈ ਤੇ ਉਹ ਕਿੱਥੇ ਗਈ? ਇਸ ਕਰਕੇ ਉਸ ਪਰਮੇਸ਼ਰ ਦੀ ਰਜ਼ਾ ਹੈ, ਉਹਦਾ ਭਾਣਾ ਹੈ, ਉਹ ਆਪਣੇ ਹੁਕਮ ਦੇ ਅੰਦਰ ਰੱਖਦਾ ਹੈ। ਕਿਸੇ ਨੂੰ ਕੀ ਦੇਣਾ ਹੈ, ਕਿਵੇਂ ਦੇਣਾ ਹੈ, ਉਹ ਮਾਲਕ ਦੇ ਹੱਥ ਹੈ। ਇਸ ਕਰਕੇ ਸਾਨੂੰ ਸਭ ਤੋਂ ਪਹਿਲਾਂ ਤਾਂ ਸ਼ੁਕਰਾਨਾ ਕਰਨਾ ਚਾਹੀਦਾ ਉਸ ਮਾਲਕ ਦਾ, ਸੱਚੇ ਪਾਤਸ਼ਾਹ। ਜਿਹੜੇ ਸਤਸੰਗੀ ਗੁਰਮੁਖ ਪਿਆਰੇ, ਉਹ ਤਾਂ ਕਹਿੰਦੇ ਜਦੋਂ ਸਵੇਰੇ ਉੱਠੋ ਨਾ, ਅੱਖ ਖੁੱਲ੍ਹੇ ਤੇ ਪਹਿਲਾਂ ਇਹ ਗੱਲ ਕਹੋ, ਸਤਿਗੁਰੂ ਪਾਤਸ਼ਾਹ ਜੀ, ਆਪ ਜੀ ਦਾ ਲੱਖ ਲੱਖ ਸ਼ੁਕਰ ਹੈ, ਰੈਣ ਚਾਰ ਪਹਿਰ ਆਪ ਜੀ ਦੇ ਹੁਕਮ ਦੇ ਅੰਦਰ ਬਤੀਤ ਹੋਈ। ਆਹ ਸੋਹਣਾ ਸਾਨੂੰ ਸੌਣ ਵਾਸਤੇ ਪਲੰਘ ਦਿੱਤਾ ਹੈ, ਏਸੀ ਲੱਗੇ ਨੇ, ਪੱਖੇ ਲੱਗੇ ਹੈ, ਤੇ ਕਿੰਨੀ ਸੋਹਣੀ ਰਾਤ ਬਤੀਤ ਹੋਈ ਹੈ, ਇਹ ਤੁਹਾਡੇ ਹੁਕਮ ਦੇ ਮੁਤਾਬਕ ਬਤੀਤ ਹੋਈ ਹੈ।
ਸ਼ੁਕਰਾਨਾ ਕਰੋ ਉਸ ਪਰਮੇਸ਼ਰ ਦਾ, ਸ਼ੁਕਰਾਨਾ ਕਰੋ ਕਿ ਸਾਨੂੰ ਤੂੰ ਮਨੁੱਖਾ ਜੀਵਨ ਦਿੱਤਾ ਹੈ। ਅਸੀਂ ਮੰਗ ਕੇ ਕੁਝ ਖਾ ਪੀ ਸਕਦੇ ਹਾਂ। ਜੇ ਸਾਨੂੰ ਕੋਈ ਢਿੱਲ ਮੱਠ ਹੈ ਤੇ ਉਹਦੇ 'ਚ ਮੰਗ ਕੇ ਕੋਈ ਦਵਾਈ ਲੈ ਸਕਦੇ ਹਾਂ, ਦੁੱਖ ਦਰਦ ਦੱਸ ਸਕਦੇ ਹਾਂ। ਸਾਨੂੰ ਇੰਨਾ ਸੋਹਣਾ ਸਰੀਰ, ਤੁਸੀਂ ਮਨੁੱਖਾ ਸਰੀਰ ਬਖਸ਼ਿਆ, ਸੋਹਣੇ ਅੰਗ ਬਖਸ਼ੇ ਨੇ ਅਕਾਲ ਪੁਰਖ ਵਾਹਿਗੁਰੂ। ਮਨੁੱਖਾ ਜਨਮ ਹੀ ਬੜਾ ਕੀਮਤੀ ਹੈ ਜਿਹੜਾ ਤੁਸੀਂ ਸਾਨੂੰ ਬਖਸ਼ਿਆ। ਤੇ ਜਿਹਨੇ ਸ਼ੁਕਰਾਨਾ ਨਹੀਂ ਕਰਨਾ, ਖਾ ਲਿਆ, ਸੌਂ ਗਿਆ, ਉੱਠ ਗਿਆ, ਤੇ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਮਨੁੱਖਾ ਜੀਵਨ ਦੇ ਵਿੱਚ ਪਸ਼ੂਆਂ ਦੀ ਜ਼ਿੰਦਗੀ ਬਤੀਤ ਕਰ ਰਿਹਾ। ਬਿਨ ਬੂਝੇ ਪਸ਼ ਢੋਰ, ਸਤਿਗੁਰੂ ਜੀ ਨੇ ਉਹਨਾਂ ਨੂੰ ਪਸ਼ੂਆਂ ਵਰਗੇ ਕਿਹਾ। ਇੱਕ ਗੁਰਬਾਣੀ ਦੀ ਪੰਕਤੀ ਆਉਂਦੀ ਹੈ, ਜੋ ਬਿਨ ਸਤਿਗੁਰ ਸੇਵੇ ਖਾਂਦੇ ਪਹਿਨਦੇ, ਸੇ ਮੂਏ ਮਰ ਜੰਮੇ ਕੋਹੜੇ। ਕਹਿੰਦੇ ਕੋਹੜੀਆਂ ਵਰਗੇ ਆ ਸਰੀਰ ਉਹਨਾਂ ਦੇ, ਜਿਹੜੇ ਪਰਮੇਸ਼ਰ ਦੀ ਬੰਦਗੀ ਤੋਂ ਬਗੈਰ ਖਾਂਦੇ ਪੀਂਦੇ ਤੇ ਜੀਵਨ ਜਿਉ ਰਹੇ। ਕੋਈ ਇਸਤਰੀ ਜਿੰਨਾ ਮਰਜ਼ੀ ਸੁਹਾਗ ਕਰੇ, ਜੇ ਉਹਨੂੰ ਪੇਕੇ ਘਰ ਵੀ ਮਾਨ ਸਤਿਕਾਰ ਨਹੀਂ ਤੇ ਸਹੁਰੇ ਘਰ ਵੀ ਮਾਨ ਸਤਿਕਾਰ ਨਹੀਂ, ਜੇ ਉਹਦਾ ਪਤੀ ਉਹਨੂੰ ਚਾਹੁੰਦਾ ਨਹੀਂ ਤੇ ਜਿੰਨਾ ਮਰਜ਼ੀ ਹਾਰ ਸ਼ਿੰਗਾਰ ਕਰੀਵੇ, ਫਿਰ ਉਹਦੇ ਹਾਰ ਸ਼ਿੰਗਾਰ ਕੀਤੇ ਕਿਸੇ ਕੰਮ ਨਹੀਂ। ਕਿਉਂਕਿ ਸਤਿਗੁਰੂ ਜੀ ਨੇ 12 ਮਾਹੇ ਦੇ ਵਿੱਚ ਕਿਹਾ ਹੈ ਵੀ ਉਹੀ ਹਾਰ ਸ਼ਿੰਗਾਰ ਉਹਦੇ ਵਾਸਤੇ ਇੱਕ ਦਿਨ ਮੌਤ ਦਾ ਕਾਰਨ ਬਣ ਸਕਦੇ। ਇਸ ਕਰਕੇ ਜੇ ਮਾਲਕ ਅੰਗ ਸੰਗ ਆ ਨਾ ਤੇ ਸਭ ਕੁਛ ਹੈ। ਜੇ ਮਾਲਕ ਨਾਲ ਨਹੀਂ, ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਨਹੀਂ ਸਾਡੇ ਤੇ, ਤੇ ਅਸੀਂ ਕੁਛ ਵੀ ਪ੍ਰਾਪਤੀ ਨਹੀਂ ਕਰ ਸਕਦੇ। ਜੋ ਕੁਛ ਮਿਲ ਰਿਹਾ, ਜੋ ਕੁਛ ਹੋ ਰਿਹਾ, ਜੋ ਕੁਛ ਕਰ ਰਹੇ ਹਾਂ, ਜਿਹਨੇ ਸਾਨੂੰ ਸੰਸਾਰ ਦੇ ਅੰਦਰ ਭੇਜਿਆ ਨਾ ਮਨੁੱਖਾ ਜਨਮ ਦੇ ਕੇ, ਉਹ ਸਭ ਕੁਛ ਆਪ ਕਰਵਾ ਰਿਹਾ ਹੈ, ਆਪ ਅੰਗ ਸੰਗ ਹੋ ਕੇ ਸਾਥੋਂ ਸਭ ਕੁਛ ਕਰਵਾ ਰਿਹਾ ਹੈ। ਸਾਨੂੰ ਸਮੇਂ-ਸਮੇਂ ਖਾਣ ਪੀਣ ਪਹਿਨਣ ਨੂੰ ਦੇ ਰਿਹਾ ਹੈ। ਅੱਜ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ। ਅੱਜ ਦਾ ਜੋ ਪਵਿੱਤਰ ਅੰਮ੍ਰਿਤ ਵੇਲੇ ਦਾ ਹੁਕਮਨਾਮਾ ਨਾ, ਇਹ ਪਵਿੱਤਰ ਸ਼ਬਦ ਜੋ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਸਾਨੂੰ ਬਖਸ਼ਿਸ਼ ਕੀਤੇ ਨਾ, ਇਹ ਪਵਿੱਤਰ ਹੁਕਮਨਾਮੇ ਦੇ ਸ਼ਬਦ ਜੈਤਸਰੀ ਦੀ ਵਾਰ ਦਾ ਸ਼ਬਦ ਹੈ। ਵਾਰ ਵਿੱਚ ਪੌੜੀਆਂ, ਸ਼ਲੋਕ, ਮਹੱਲੇ ਤੇ ਪੌੜੀਆਂ ਹੁੰਦੀਆਂ। 22 ਜਗ੍ਹਾ ਤੇ ਗੁਰੂ ਗ੍ਰੰਥ ਸਾਹਿਬ ਜੀ 'ਚ 12 ਦਰਜਨ, 22 12, 22 ਰਾਗਾਂ ਦੇ, 22 ਰਾਗਾਂ ਦੇ ਵਿੱਚ 12 ਦਰਜਨ, 12 ਵਾਰਾਂ ਜਿਹੜੀਆਂ ਨਾ 22 ਥਾਂ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਆਉਂਦੀਆਂ। ਹੁਣ ਇਹ ਜਿਹੜੀ ਵਾਰ ਹੈ, ਇਹ ਜੈਤਸਰੀ ਦੀ ਵਾਰ ਹੈ ਤੇ ਪੰਜਵੇਂ ਪਾਤਸ਼ਾਹ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ, ਉਹਨਾਂ ਦੀ ਰਚਨਾ ਤੇ ਉਚਾਰਨ ਹੋਈ ਹੋਈ ਹੈ। ਸਤਿਗੁਰੂ ਜੀ ਕਿਰਪਾ ਕਰ ਦੇਣ। ਆਓ ਆਪਾਂ ਅੱਜ ਦਾ ਹੁਕਮ ਸਰਵਣ ਕਰੀਏ। ਇੱਕ ਵਾਰ ਮਨ ਬਿਰਤੀਆਂ ਨੂੰ ਸਤਿਗੁਰੂ ਜੀ ਦੇ ਚਰਨਾਂ ਨਾਲ ਜੋੜੋ।
ਕਿਉਂਕਿ ਸਤਿਗੁਰੂ ਕਿਰਪਾ ਕਰਨ ਤਾਂ ਹੀ ਮਨ ਟਿਕਾਉ ਵਿੱਚ ਆ ਸਕਦਾ ਹੈ। ਗੱਜ ਕੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸ਼ਲੋਕ। ਦਇਆ ਕਰਣੰ ਦੁਖ ਹਰਣੰ ਉਚਰਣੰ ਨਾਮ ਕੀਰਤਨ ਹੈ। ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ ਫਰਮਾਨ ਕਰਦੇ ਹੈ ਕਿ ਜਦੋਂ ਅਸੀਂ ਪਰਮੇਸ਼ਰ ਦੀ ਬੰਦਗੀ ਕਰਦੇ ਹਾਂ ਨਾ, ਉਹ ਸਾਡੇ ਤੇ ਦਇਆ ਕਰਦਾ ਹੈ ਤੇ ਦਇਆ ਕਰਕੇ ਨਾ ਉਹ ਸਾਡੇ ਸਾਰੇ ਦੁੱਖਾਂ ਨੂੰ ਨਿਵਰਤ ਕਰ ਦਿੰਦਾ ਹੈ। ਉਹ ਸਾਰੇ ਦੁੱਖਾਂ ਨੂੰ ਕੱਟਣ ਵਾਲਾ ਹੈ, ਦਇਆ ਦਾ ਘਰ ਹੈ, ਦਿਆਲੂ ਹੈ। ਜਦੋਂ ਅਸੀਂ ਉਹਦੀ ਬੰਦਗੀ ਕਰਦੇ ਹਾਂ ਤੇ ਉਹ ਬੰਦਗੀ ਕਰਨ ਵਾਲੇ ਦੇ ਸਾਰੇ ਦੁੱਖ ਨਿਵਰਤ ਕਰ ਦਿੰਦਾ ਹੈ। ਦਇਆਲ ਪੁਰਖ ਭਗਵਾਨ ਹੈ, ਨਾਨਕ ਲਿਪਤ ਨਾ ਮਾਇਆ। ਉਹ ਦਿਆਲੂ ਹੈ ਭਗਵਾਨ ਅਕਾਲ ਪੁਰਖ ਵਾਹਿਗੁਰੂ, ਜਿਹਦੇ ਤੇ ਕਿਰਪਾ ਕਰਦਾ ਹੈ, ਉਹਨੂੰ ਮਾਇਆ ਮੋਹ ਤੋਂ ਬਚਾ ਲੈਂਦਾ ਹੈ। ਮਾਇਆ ਇਕੱਲੀ ਪੈਸੇ ਨਹੀਂ, ਪਰਿਵਾਰਕ ਮੋਹ ਜਿਹੜਾ ਇਹ ਵੀ ਮਾਇਆ ਹੈ। ਦੁਨਿਆਵੀ ਪਦਾਰਥਾਂ ਦਾ ਮੋਹ ਆ ਜਿਹੜਾ, ਘਰ, ਗੱਡੀ, ਦੁਕਾਨ, ਇਹ ਸਭ ਕੁਛ ਮੋਹ ਜਿਹੜਾ ਨਾ, ਇਹ ਵੀ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਉਹਦੇ ਨੇੜੇ ਨਹੀਂ ਢੁਕਦਾ ਜਿਹਦੇ ਤੇ ਅਕਾਲ ਪੁਰਖ ਵਾਹਿਗੁਰੂ ਕਿਰਪਾ ਕਰਦਾ। ਪਾਹੇ ਬਲੰਦੜੀ ਬੁਝ ਗਈ, ਰਖੰਦੜੋ ਪ੍ਰਭ ਆਪ। ਜਿਨ੍ਹਾਂ ਦਾ ਰਖਵਾਲਾ ਪ੍ਰਭੂ ਆਪ ਹੋ ਜਾਂਦਾ ਨਾ, ਉਹਨਾਂ ਦੇ ਅੰਦਰੋਂ ਵਿਕਾਰਾਂ ਦੇ ਵੱਡੇ ਵੱਡੇ ਭਾਂਬੜ ਬਲਦੇ ਹੋਏ ਸ਼ਾਂਤ ਹੋ ਜਾਂਦੇ। ਪਾਹੇ ਬਲੰਦੜੀ, ਤ੍ਰਿਸ਼ਨਾ ਦੀ ਅੱਗ ਦੇ ਭਾਂਬੜ ਜਿਹੜੇ ਆ ਨਾ, ਉਹ ਅੰਦਰੋਂ ਸ਼ਾਂਤ ਹੋ ਜਾਂਦੇ ਆ, ਜਿਨ੍ਹਾਂ ਤੇ ਉਹ ਕਿਰਪਾ ਕਰਦਾ, ਜਿਨ੍ਹਾਂ ਦਾ ਰਖਵਾਲਾ ਬਣ ਜਾਂਦਾ। ਜਿਨ ਉਪਾਈ ਮੇਦਨੀ ਨਾਨਕ ਸੋ ਪ੍ਰਭ ਜਾਪ। ਜਿਸ ਪਰਮੇਸ਼ਰ ਨੇ ਇਸ ਸ੍ਰਿਸ਼ਟੀ ਨੂੰ ਪੈਦਾ ਕੀਤਾ ਹੈ, ਸਤਿਗੁਰੂ ਜੀ ਕਹਿੰਦੇ ਮੇਰੇ ਮਨ ਭਾਈ ਉਸ ਪਰਮੇਸ਼ਰ ਦਾ ਜਾਪ ਕਰ। ਪਉੜੀ। ਜਾ ਪ੍ਰਭ ਭਏ ਦਿਆਲ ਨਾ ਵਿਆਪੈ ਮਾਇਆ। ਜਿਨ੍ਹਾਂ ਤੇ ਪ੍ਰਭੂ ਕਿਰਪਾ ਕਰਦਾ ਹੈ, ਮਾਇਆ ਮੋਹ ਉਹਨਾਂ ਤੇ ਪ੍ਰਭਾਵ ਨਹੀਂ ਪਾ ਸਕਦੀ। ਕੋਟ ਅਘਾਹ ਗਏ ਨਾਸ, ਹਰ ਇੱਕ ਧਿਆਇਆ। ਕਰੋੜਾਂ ਪਾਪ ਉਹਨਾਂ ਦੇ ਨਾਸ ਹੋ ਜਾਂਦੇ ਨੇ ਜਿਨ੍ਹਾਂ ਨੇ ਇੱਕ ਪਰਮੇਸ਼ਰ ਨੂੰ ਸਿਮਰਿਆ। ਇੱਕ ਪਰਮੇਸ਼ਰ ਦੇ ਆਰਾਧਨ ਕਰਨ ਦੇ ਨਾਲ ਕਰੋੜਾਂ ਪਾਪ ਜਿਹੜੇ ਨੇ ਉਹ ਕੱਟੇ ਜਾਂਦੇ ਆ। ਨਿਰਮਲ ਭਏ ਸਰੀਰ ਜਨ ਧੂਰੀ ਨਾਇਆ। ਜਿਨ੍ਹਾਂ ਨੇ ਸਤ ਸੰਗਤ ਕੀਤੀ ਹੈ, ਪਰਮੇਸ਼ਰ ਦੀ ਬੰਦਗੀ ਕੀਤੀ ਹੈ, ਉਹਨਾਂ ਦਾ ਤਨ ਤੇ ਮਨ ਜਿਹੜਾ ਪਵਿੱਤਰ ਹੋ ਜਾਂਦਾ, ਜਿਨ੍ਹਾਂ ਨੂੰ ਸਤਸੰਗੀਆਂ ਦੇ ਚਰਨਾਂ ਦੀ ਧੂੜੀ ਪ੍ਰਾਪਤ ਹੋ ਜਾਵੇ, ਜਿਨ੍ਹਾਂ ਨੂੰ ਗੁਰੂ ਦੇ ਚਰਨਾਂ ਦੀ ਧੂੜੀ ਪ੍ਰਾਪਤ ਹੋ ਜਾਵੇ, ਉਹਨਾਂ ਦਾ ਤਨ ਵੀ ਪਵਿੱਤਰ ਹੋ ਜਾਂਦਾ ਹੈ ਤੇ ਉਹਨਾਂ ਦਾ ਮਨ ਵੀ ਪਵਿੱਤਰ ਹੋ ਜਾਂਦਾ ਹੈ। ਮਨ ਤਨ ਭਏ ਸੰਤੋਖ ਪੂਰਨ ਪ੍ਰਭ ਪਾਇਆ। ਉਹਨਾਂ ਦੇ ਮਨ ਨੂੰ ਵੀ ਤੇ ਤਨ ਨੂੰ ਵੀ ਸੰਤੋਖ ਮਿਲ ਜਾਂਦਾ ਹੈ, ਠਹਿਰਾਓ ਮਿਲ ਜਾਂਦਾ ਹੈ, ਜਿਨ੍ਹਾਂ ਨੇ ਪੂਰਨ ਪ੍ਰਭੂ ਦੇ ਨਾਲ ਪ੍ਰੀਤ ਪਾ ਲਈ। ਤਰੇ ਕੁਟੰਬ ਸੰਗ ਲੋਕ ਕੁੱਲ ਸਵਾਇਆ। ਉਹ ਫਿਰ ਨਾਮ ਜਪਣ ਵਾਲੇ, ਸਤਸੰਗਤ ਕਰਨ ਵਾਲੇ ਆਪ ਤੇ ਤਰ ਹੀ ਜਾਂਦੇ ਨੇ, ਉਹਨਾਂ ਦੀ ਸੰਗਤ ਕਰਨ ਵਾਲਿਆਂ ਦਾ ਵੀ ਪਾਰ ਨਿਸਤਾਰਾ ਹੋ ਜਾਂਦਾ ਹੈ। ਜਿਹੜੇ ਸੰਗਤ ਕਰਨ ਵਾਲਿਆਂ ਦੀ ਸੰਗਤ ਕਰਦੇ ਆ ਨਾ, ਉਹਨਾਂ ਦਾ ਵੀ ਉਧਾਰ ਹੋ ਜਾਂਦਾ ਹੈ। ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਦੇ ਨੇ। ਉਹ ਕਹਿੰਦੇ, ਗੁਰਸਿੱਖਾ, ਜਦੋਂ ਤੂੰ ਦਰਬਾਰ 'ਚ ਆਉਣਾ ਨਾ, ਤੇ ਉਦੋਂ ਜਿਵੇਂ ਆਪਾਂ ਜੁੱਤੀ ਬਾਹਰ ਲਾਹ ਕੇ ਆਉਂਦੇ ਹਾਂ ਨਾ, ਤੇ ਆਪਣੇ ਮਨ 'ਚ ਹੁੰਦਾ ਵੀ ਜੁੱਤੀ ਲਾਹ ਕੇ ਪੈਰ ਧੋ ਕੇ ਚੰਗੀ ਤਰ੍ਹਾਂ ਨਾਲ ਅੰਦਰ ਜਾਈਏ। ਸਤਿਗੁਰੂ ਜੀ ਕਹਿੰਦੇ, ਸਿੱਖਾ, ਜਿਵੇਂ ਤੂੰ ਜੁੱਤੀ ਬਾਹਰ ਲਾਹ ਕੇ ਆਉਣਾ, ਆਹ ਹਉਮੈ ਵੀ ਬਾਹਰ ਛੱਡ ਕੇ ਆ ਜਾਇਆ ਕਰ। ਜਿਵੇਂ ਤੂੰ ਅੰਦਰ ਜੁੱਤੀ ਲਾਹ ਕੇ ਅੰਦਰ ਆਉਣਾ, ਆਪਣੀਆਂ ਸਿਆਣਪਾਂ ਵੀ ਬਾਹਰ ਛੱਡ ਕੇ ਆਇਆ ਕਰ ਕਿ ਪਾਤਸ਼ਾਹ, ਹੁਣ ਮੇਰੀ ਕਿਸੇ ਸਿਆਣਪ ਨੇ ਕੰਮ ਨਹੀਂ ਕਰਨਾ, ਹੁਣ ਸਤਿਗੁਰੂ ਪਾਤਸ਼ਾਹ ਤੁਸੀਂ ਦੱਸੋਗੇ ਜੋ ਉਹੀ ਜੀਵਨ 'ਚ ਨਿਭਣਾ ਹੈ। ਦੂਸਰੀ ਗੱਲ, ਅਸੀਂ ਰੋਜ਼ ਕੋਸ਼ਿਸ਼ ਕਰਦੇ ਹਾਂ ਵੀ ਸਾਡੀ ਪ੍ਰੀਤ ਗੁਰੂ ਨਾਲ ਬਣ ਜਾਵੇ। ਤੇ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਸਿੱਖਾ, ਤੂੰ ਮਾੜਾ ਜਿਹਾ ਇਸ ਪਾਸੇ ਤੁਰ ਤੇ ਸਹੀ। ਉਹ ਕਹਿੰਦੇ, ਤੂੰ ਪ੍ਰੀਤ ਕੀ ਪਾਏਗਾ, ਗੁਰੂ ਤੇਰੇ ਨਾਲ ਪ੍ਰੀਤ ਪਾਉਣਗੇ। ਤੈਨੂੰ ਪ੍ਰੀਤ ਪਾਉਣ ਦੀ ਲੋੜ ਨਹੀਂ ਪੈਣੀ ਫਿਰ, ਜਦੋਂ ਤੂੰ ਗੁਰੂ ਦਾ ਬਣ ਗਿਆ ਨਾ, ਤੇ ਸਤਿਗੁਰੂ ਆਪ ਤੇਰੇ ਨਾਲ ਪਿਆਰ ਕਰਨਗੇ। ਕਿਉਂਕਿ ਸਤਿਗੁਰੂ ਜੀ ਨੇ ਕਹਿ ਦਿੱਤਾ ਵੀ ਜਿਨ੍ਹਾਂ ਨੇ ਪ੍ਰੇਮ ਕੀਤਾ ਨਾ, ਉਹਨਾਂ ਨੇ ਪ੍ਰਭੂ ਨੂੰ ਪਾ ਲਿਆ, ਪ੍ਰਭੂ ਉਹਨਾਂ ਦੇ ਅੰਗ ਸੰਗ ਵਸਣ ਲੱਗ ਪਿਆ। ਇਸ ਕਰਕੇ ਗੁਰਸਿੱਖਾ, ਤੂੰ ਗੁਰੂ ਨਾਲ ਪ੍ਰੀਤ ਕਰਕੇ ਇੱਕ ਕਦਮ ਤੇ ਇਸ ਪਾਸੇ ਤੁਰ ਕੇ ਦੇਖਣਾ। ਜੇ ਇੱਕ ਕਦਮ ਤੁਰਿਆ ਤੇ ਹਜ਼ਾਰਾਂ ਕਦਮ ਅੱਗੇ ਹੋ ਕੇ ਸਤਿਗੁਰੂ ਤੈਨੂੰ ਬੁੱਕਲ 'ਚ ਲੈ ਕੇ ਪਿਆਰ ਕਰਨਗੇ। ਇਸ ਕਰਕੇ ਆ ਇਸ ਪਾਸੇ। ਜਿਸ ਗੁਰੂ ਨੇ ਇਹ ਗੱਲ ਕਹਿ ਦਿੱਤੀ ਸੀ ਸਪਸ਼ਟ ਤੌਰ ਤੇ ਕਿ ਮੇਰਾ ਪਰਿਵਾਰ ਉੱਜੜ ਜਾਵੇ ਭਾਵੇਂ, ਪੰਥ ਵਸੇ ਮੈਂ ਉੱਜੜਾਂ, ਮਨ ਚਾਉ ਘਨੇਰਾ, ਵਾਹੋ ਵਾਹੋ ਗੋਬਿੰਦ ਸਿੰਘ ਧੰਨ ਜਿਗਰਾ ਤੇਰਾ।
ਜਿਨ੍ਹਾਂ ਨੇ ਇਹ ਗੱਲ ਕਹਿ ਦਿੱਤੀ ਸੀ ਕਿ ਪੰਥ ਮੇਰਾ ਵਸਦਾ ਰਹੇ, ਇਹ ਮੇਰਾ ਪਰਿਵਾਰ ਹੈ, ਇਹ ਮੇਰੇ ਪੁੱਤਰ, ਤੇ ਉਹ ਗੁਰੂ ਸਾਡੇ ਨਾਲ ਪਿਆਰ ਨਹੀਂ ਕਰਦਾ? ਇਹ ਤੋਂ ਬਾਅਦ ਪਿਆਰ ਕੀ ਹੋਣਾ ਹੈ? ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ, ਤੂੰ ਇੱਕ ਵਾਰੀ ਚੱਲ ਕੇ ਤਾਂ ਆ, ਮੈਂ ਤੇ ਬਾਹਾਂ ਉਲਾਰ ਕੇ ਤੈਨੂੰ ਉਡੀਕਦਾ ਸਿੱਖਾ, ਆ ਤੂੰ ਮੇਰੀ ਗੋਦ ਵਿੱਚ ਬੈਠ ਕੇ ਮੈਂ ਤੈਨੂੰ ਕੁਝ ਜੀਵਨ ਦੇ ਚੰਗੇ ਨੁਕਤੇ ਸਮਝਾ ਦੇਵਾਂ। ਅਜੇ ਤੱਕ ਤਾਂ ਅਸੀਂ ਦੂਰ ਫਿਰਦੇ ਹਾਂ। ਇਸ ਵਾਸਤੇ ਆਓ, ਸਤਿਗੁਰੂ ਪਾਤਸ਼ਾਹ ਜੀ ਦੇ ਚਰਨਾਂ 'ਚ ਅਰਦਾਸ ਕਰੀਏ, ਪਾਤਸ਼ਾਹ ਕਿਰਪਾ ਕਰਿਓ, ਇਸੇ ਤਰ੍ਹਾਂ ਸਾਡੇ ਸਿਰ ਤੇ ਮਿਹਰ ਭਰਾ ਹੱਥ ਰੱਖ ਕੇ ਨਾ ਤੇ ਸਾਡਾ ਹੱਥ ਫੜੀ ਰੱਖਿਓ। ਜਿਵੇਂ ਉਹ ਬੱਚੀ ਨੇ ਕਿਹਾ ਸੀ ਨਾ, ਪਿਤਾ ਜੀ ਤੁਸੀਂ ਨਾ ਹੱਥ ਛੱਡ ਦਿਓ ਮੇਰਾ। ਪਿਤਾ ਕਹਿਣ ਲੱਗਾ, ਬੇਟਾ ਨਦੀ ਪਾਰ ਕਰਦੇ ਆ, ਘੁੱਟ ਕੇ ਮੇਰਾ ਹੱਥ ਫੜ ਲੈ, ਕਿਤੇ ਇਹ ਨਾ ਹੋਵੇ ਵੀ ਤੂੰ ਰੁੜ ਜਾਵੇਂ। ਤੇ ਉਹ ਬੱਚੀ ਕਹਿਣ ਲੱਗੀ, ਪਿਤਾ ਜੀ ਮੈਂ ਤੇ ਅਣਜਾਣ ਹੈ, ਤੁਸੀਂ ਸਿਆਣੇ ਹੋ, ਤੁਸੀਂ ਘੁੱਟ ਕੇ ਮੇਰਾ ਹੱਥ ਫੜੋ, ਮੇਰੇ ਹੱਥ 'ਚੋਂ ਤੇ ਤੁਹਾਡਾ ਹੱਥ ਛੁੱਟ ਸਕਦਾ, ਪਰ ਤੁਹਾਡੇ ਹੱਥ 'ਚੋਂ ਮੇਰਾ ਹੱਥ ਨਹੀਂ ਛੁੱਟ ਸਕਦਾ। ਅਸੀਂ ਸਤਿਗੁਰੂ ਜੀ ਦੇ ਚਰਨਾਂ 'ਚ ਇਹ ਅਰਦਾਸ ਕਰਨੀ ਹੈ, ਪਾਤਸ਼ਾਹ ਕਿਰਪਾ ਕਰਿਓ, ਸਾਡਾ ਹੱਥ ਤੁਸੀਂ ਫੜੋ। ਸਾਨੂੰ ਤੇ ਅਨੇਕਾਂ ਲਾਲਚ ਜਾਗ ਜਾਂਦੇ ਤੁਰੇ ਜਾਂਦਿਆਂ ਨੂੰ। ਅੱਜ ਗੁਰਦੁਆਰਾ ਸਾਹਿਬ ਨਹੀਂ ਗਏ, ਘੰਟਾ ਓਵਰ ਟਾਈਮ ਲਾ ਲਾਂਗੇ, ਪਰ ਪਾਤਸ਼ਾਹ ਤੁਸੀਂ ਕਿਰਪਾ ਕਰਨੀ ਹੈ। ਜਦੋਂ ਤੁਸੀਂ ਸਾਡਾ ਹੱਥ ਫੜਿਆ ਹੋਇਆ ਨਾ, ਫਿਰ ਅਸੀਂ ਨਹੀਂ ਛੁਡਾ ਸਕਣੇ। ਤੁਹਾਡਾ ਹੱਥ ਅਸੀਂ ਫੜੀਏ ਤੇ ਅਸੀਂ ਤਾਂ ਛੱਡ ਜਾਵਾਂਗੇ। ਇਸ ਕਰਕੇ ਪਾਤਸ਼ਾਹ ਤੁਸੀਂ ਸਾਡਾ ਘੁੱਟ ਕੇ ਹੱਥ ਫੜਿਓ, ਤੁਸੀਂ ਸਾਡਾ ਹੱਥ ਨਾ ਛੱਡਿਓ, ਕਿਉਂਕਿ ਜੇ ਅਸੀਂ ਕਿਤੇ ਸਾਥੋਂ ਕੋਈ ਗਲਤੀ ਹੁੰਦੀ ਹੈ ਤੇ ਪਾਤਸ਼ਾਹ ਤੁਸੀਂ ਬਖਸ਼ਿੰਦ ਹੋ, ਤੁਸੀਂ ਬਖਸ਼ਣਾ ਹੈ, ਤੁਸੀਂ ਕਿਰਪਾ ਕਰਨੀ ਹੈ, ਤੁਸੀਂ ਆਪਣੇ ਚਰਨਾਂ ਨਾਲ ਸਾਨੂੰ ਜੋੜੀ ਰੱਖਿਓ। ਗੁਰਬਾਣੀ ਪੜ੍ਹ ਸੁਣ ਕੇ ਅੰਮ੍ਰਿਤ ਦੀ ਦਾਤ ਲੈ ਕੇ ਸਤਿਗੁਰਾਂ ਤੋਂ ਔਰ ਆਪਣੇ ਜੀਵਨ ਦਾ ਭਲਾ ਇਹੀ ਹੈ ਕਿ ਸਤਿਗੁਰੂ ਜੀ ਦੇ ਉਪਦੇਸ਼ਾਂ ਨਾਲ ਜੁੜ ਕੇ ਹਮੇਸ਼ਾ ਚੱਲੀਏ। ਤੇ ਸਤਿਗੁਰੂ ਜੀ ਸਾਨੂੰ ਜੀਵਨ ਜਿਉਣ ਦੀ ਜਾਚ ਸਿਖਾਉਂਦੇ, ਪੰਥ ਰਸਤਾ ਗੁਰੂ ਨੇ ਸਾਨੂੰ ਦਿਖਾਉਣਾ ਹੈ। ਤੇ ਆਓ ਅਰਦਾਸ ਕਰੀਏ ਪਾਤਸ਼ਾਹ ਜੀ ਦੇ ਚਰਨਾਂ 'ਚ, ਪਾਤਸ਼ਾਹ ਕਿਰਪਾ ਕਰਿਓ, ਆਪਣਾ ਮਿਹਰ ਭਰਿਆ ਹੱਥ ਸਾਡੇ ਸਿਰ ਤੇ ਰੱਖਿਓ ਤੇ ਸਾਡੀ ਝੋਲੀ 'ਚ ਸਿੱਖੀ ਦਾਨ, ਨਾਮਦਾਨ ਦੀ ਦਾਤ ਪਾਇਓ। ਭੁੱਲਾਂ ਚੁੱਕਾਂ ਦੀ ਖਿਮਾ ਜੀ, ਕਿਉਂਕਿ ਮਨੁੱਖ ਸਦਾ ਹੀ ਭੁੱਲਣਹਾਰ ਹੈ, ਗੁਰੂ ਅਤੇ ਸੰਗਤ ਬਖਸ਼ਣ ਯੋਗ ਹਨ। ਬਖਸ਼ ਲਿਓ, ਅੱਗੇ ਵਾਸਤੇ ਸਤਿਗੁਰੂ ਜੀ ਸੁਮੱਤ ਬਖਸ਼ਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।